ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼, ਸਤੰਬਰ 2024 ਵਿੱਚ ਓਨਟਾਰੀਓ ਨਿਵਾਸੀਆਂ ਦੇ ਲਈ ਦੋ ਨਵੇਂ CRA ਲਾਭ ਭੁਗਤਾਨ ਨਿਕਲ ਕੇ ਆ ਰਹੇ ਨੇ। ਜਿਵੇਂ ਕਿ ਸਤੰਬਰ 2024 ਨੇੜੇ ਆ ਰਿਹਾ, ਓਨਟਾਰੀਓ ਦੇ ਬਹੁਤ ਸਾਰੇ ਨਿਵਾਸੀਆਂ ਦੋ ਮਹੱਤਵਪੂਰਨ CRA ਲਾਭ ਭੁਗਤਾਨ ਦੀ ਉਮੀਦ ਵੀ ਕਰ ਰਹੇ ਨੇ। ਇਹ ਭੁਗਤਾਨ ਪੂਰੇ ਸੂਬੇ ਵਿੱਚ ਯੋਗ ਪਰਿਵਾਰ ਅਤੇ ਵਿਅਕਤੀਆਂ ਨੂੰ ਮਹੱਤਵਪੂਰਨ ਵਿੱਤੀ ਸਹਾਇਤਾ ਪ੍ਰਦਾਨ ਕਰਦੇ ਨੇ, ਬੱਚਿਆਂ ਦੇ ਪਾਲਣ ਪੋਸ਼ਣ ਤੇ ਰਹਿਣ ਸਹਿਣ ਦੇ ਖਰਚਿਆਂ ਦਾ ਪ੍ਰਬੰਧਨ ਕਰਨ ਵਿੱਚ ਮਦਦ ਕਰਦੇ ਨੇ। ਇਹ ਵਿਸਤ੍ਰਿਤ ਗਾਈਡ ਇਹਨਾਂ ਲਾਭਾਂ ਦੀ ਵਿਆਖਿਆ ਕਰੇਗੀ, ਉਹਨਾਂ ਦੀਆਂ ਪ੍ਰਭਾਵਸ਼ਾਲੀ ਯੋਗਤਾਵਾਂ, ਮਾਪਦੰਡ, ਅਸਥਾਈ ਨਿਵਾਸੀ ਨਵੇਂ ਆਉਣ ਵਾਲਿਆਂ ਲਈ ਖਾਸ ਵਿਚਾਰਾਂ ਸਮੇਤ ਅਧਿਕਤਮ ਭੁਗਤਾਨ ਰਕਮਾਂ ਅਤੇ ਸਤੰਬਰ 2024 ਵਿੱਚ ਆਉਣ ਵਾਲੇ ਭੁਗਤਾਨ ਦੀਆਂ ਮਿਤੀਆਂ। ਆਗਾਮੀ CRA ਲਾਭ ਭੁਗਤਾਨਾਂ ਬਾਰੇ ਕੁਝ ਗੱਲਬਾਤ ਆਪਾਂ ਇਸ ਵਿੱਚ ਤੁਹਾਡੇ ਨਾਲ ਜ਼ਰੂਰ ਕਰਾਂਗੇ। ਸਭ ਤੋਂ ਪਹਿਲਾਂ ਨੰਬਰ 1 ਤੇ canada child benefit CCB ਤੇ ਨੰਬਰ 2 ਤੇ ontario trillium benefit OTB ਤੇ ਸਤੰਬਰ 2024 ਚ ਆਉਣ ਵਾਲੀ ਭੁਗਤਾਨ ਦੀ ਮਿਤੀ। ਤੇ ਪਹਿਲਾਂ ਗੱਲ ਕਰੀਏ canada child benefit, ਜਿਸ ਵਿੱਚ canada child benefit ਇੱਕ ਟੈਕਸ ਮੁਕਤ ਮਹੀਨਾਵਾਰ ਭੁਗਤਾਨ ਹੈ ਜੋ ਯੋਗ ਪਰਿਵਾਰਾਂ ਨੂੰ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਪਾਲਣ ਪੋਸ਼ਣ ਦੀ ਲਾਗਤ ਵਿੱਚ ਸਹਾਇਤਾ ਕਰਨ ਲਈ ਦਿੱਤਾ ਜਾਂਦਾ ਹੈ। CCB ਦੇ ਉਦੇਸ਼ ਘੱਟ ਅਤੇ ਦਰਮਿਆਨੀ ਆਮਦਨ ਵਾਲੇ ਪਰਿਵਾਰਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨਾ ਹੈ, ਇਹ ਯਕੀਨੀ ਬਣਾਉਣਾ ਕਿ ਬੱਚਿਆਂ ਕੋਲ ਸਿਹਤਮੰਦ ਵਿਕਾਸ ਲਈ ਜ਼ਰੂਰੀ ਸਰੋਤ ਅਤੇ ਮੌਕਿਆਂ ਤੱਕ ਪਹੁੰਚ ਹੋਵੇ। ਤੇ ਉੱਥੇ ਦੱਸ ਦਈਏ ਕਿ ਯੋਗਤਾ ਦੇ ਵਿੱਚ canada child benefit ਲਈ ਯੋਗ ਹੋਣ ਵਾਸਤੇ ਬਿਨੈਕਾਰਾਂ ਨੂੰ ਖਾਸ ਮਾਪਦੰਡ ਵੀ ਪੂਰੇ ਕਰਨੇ ਪੈਣਗੇ। canada ਵਿੱਚ ਅਸਥਾਈ ਨਿਵਾਸੀਆਂ ਅਤੇ ਨਵੇਂ ਆਉਣ ਵਾਲਿਆਂ ਲਈ ਵਾਧੂ ਵਿਚਾਰਾਂ ਦੇ ਨਾਲ ਇੱਥੇ ਆਮ ਯੋਗਤਾ ਲੋੜਾਂ ਇੱਕ ਵਿਸਤ੍ਰਿਤ ਨਜ਼ਰ ਆ ਰਿਹਾ ਹੈ। ਆਮ ਯੋਗਤਾ ਮਾਪਦੰਡ: ਰੈਜ਼ੀਡੈਂਸੀ, ਟੈਕਸ ਉਦੇਸ਼ਾਂ ਲਈ ਤੁਹਾਡਾ canada ਦਾ ਨਿਵਾਸੀ ਹੋਣਾ ਲਾਜ਼ਮੀ ਹੈ। ਤੇ ਉੱਥੇ ਪ੍ਰਾਇਮਰੀ ਕੇਅਰ ਗਿਵਰ, ਤੁਹਾਡੇ ਬੱਚੇ, ਜਿੱਥੇ ਤੁਹਾਨੂੰ ਬੱਚਿਆਂ ਦੇ ਨਾਲ ਰਹਿਣਾ ਚਾਹੀਦਾ ਤੇ ਉਹਨਾਂ ਦੀ ਦੇਖਭਾਲ, ਪਾਲਣ ਪੋਸ਼ਣ ਦੇ ਮੁੱਖ ਤੌਰ ਤੇ ਜ਼ਿੰਮੇਵਾਰ ਹੋਣਾ ਚਾਹੀਦਾ। ਟੈਕਸ ਭਰਨਾ, ਤੁਹਾਨੂੰ ਅਤੇ ਤੁਹਾਡੇ ਜੀਵਨ ਸਾਥੀ ਅਤੇ ਕਾਮਨ ਲਾ ਪਾਰਟਨਰ ਹਰ ਸਾਲ ਇਨਕਮ ਟੈਕਸ ਤੇ ਬੈਨੀਫਿਟ ਰਿਟਰਨ ਭਰਨੀ ਚਾਹੀਦੀ ਹੈ, ਜਿਵੇਂ ਤੁਹਾਡੀ ਰਿਪੋਰਟ ਕਰਨ ਲਈ ਕੋਈ ਆਮਦਨ ਨਾ ਹੋਵੇ। ਯੋਗ ਬੱਚਾ, ਬੱਚੇ ਦੀ ਉਮਰ 18 ਸਾਲ ਤੋਂ ਘੱਟ ਉਮਰ ਦੀ ਹੋਣੀ ਚਾਹੀਦੀ ਹੈ। ਤੇ ਉੱਥੇ ਅਸਥਾਈ ਨਿਵਾਸੀ ਯੋਗਤਾ ਦੇ ਉੱਪਰ ਵੀ ਗੱਲਬਾਤ ਕਰੀਏ ਤਾਂ canada ਵਿੱਚ ਅਸਥਾਈ ਨਿਵਾਸੀਆਂ ਲਈ ਵੀ ਕੁਝ ਸ਼ਰਤਾਂ CCB ਲਈ ਜ਼ਰੂਰੀ ਕੀਤੀਆਂ ਨੇ, ਜਿਸ ਲਈ ਤੁਸੀਂ ਯੋਗ ਹੋ ਸਕਦੇ ਹੋ। ਇੱਕ ਵੈਧ ਇਮੀਗ੍ਰੇਸ਼ਨ ਸਥਿਤੀ, ਤੁਹਾਡੇ ਕੋਲ ਇੱਕ ਵੈਧ ਇਮੀਗ੍ਰੇਸ਼ਨ ਸਥਿਤੀ ਹੋਣੀ ਚਾਹੀਦੀ ਹੈ, ਜਿਵੇਂ ਕਿ ਵਰਕ ਪਰਮਿਟ ਜਾਂ ਅਧਿਐਨ ਪਰਮਿਟ, ਅਤੇ ਤੁਸੀਂ ਪਿਛਲੇ 18 ਮਹੀਨਿਆਂ ਤੋਂ canada ਵਿੱਚ ਰਹਿ ਰਹੇ ਹੋ। ਵਸਣ ਦਾ ਇਰਾਦਾ, ਤੁਹਾਡੇ ਕੋਲ ਇੱਕ ਵੈਧ ਪਰਮਿਟ ਹੋਣਾ ਚਾਹੀਦਾ। ਤੁਸੀਂ canada ਵਿੱਚ ਜਾਰੀ ਰੱਖਣ ਲਈ ਆਪਣੇ ਆਪ ਨੂੰ ਜ਼ਰੂਰੀ ਚਾਹੀਦੇ ਨੇ ਤੇ ਕੋਈ ਸਮਾਜਿਕ ਸਹਾਇਤਾ ਨਹੀਂ। ਤੁਹਾਨੂੰ ਅਪਾਹਜਤਾ ਦੇ ਕਾਰਨ ਤੋਂ ਇਲਾਵਾ ਹੋਰ ਸਮਾਜਿਕ ਸਹਾਇਤਾ ਪ੍ਰਾਪਤ ਨਹੀਂ ਕਰਨੀ ਚਾਹੀਦੀ ਹੈ। ਤੇ ਉੱਥੇ ਉਦਾਹਰਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਵਿੱਚ ਵੀ ਖਾਸ ਤੌਰ ਤੇ ਅੰਤਰਰਾਸ਼ਟਰੀ ਵਿਦਿਆਰਥੀ, ਜੇਕਰ ਤੁਸੀਂ ਇੱਕ ਵੈਧ ਸਟੱਡੀ ਪਰਮਿਟ ਵਾਲੇ ਅੰਤਰਰਾਸ਼ਟਰੀ ਵਿਦਿਆਰਥੀ ਹੋ ਤਾਂ ਘੱਟੋ ਘੱਟ 18 ਮਹੀਨਿਆਂ ਤੇ canada ਵਿੱਚ ਤੁਸੀਂ ਰਹਿ ਰਹੇ ਹੋ ਤਾਂ ਤੁਸੀਂ ਆਪਣੇ ਨਿਰਭਰ ਬੱਚਿਆਂ ਲਈ CCB ਲਈ ਯੋਗ ਹੋ ਸਕਦੇ ਹੋ। ਅਸਥਾਈ ਵਿਦੇਸ਼ੀ ਕਾਮਿਆਂ ਦੇ ਵੈਧ ਪਰਮਿਟ ਜਾਰੀ ਰੱਖਣ ਤੇ ਰਿਹਾਇਸ਼ਾਂ ਦੀ ਲੋੜਾਂ ਨੂੰ ਪੂਰਾ ਕਰਨ ਵਾਲੇ ਕਾਮਿਆਂ ਨੂੰ ਵੀ ਲਾਭ ਲਈ ਅਰਜ਼ੀ ਉਹ ਦੇ ਸਕਦੇ ਨੇ। ਲੋੜੀਂਦੇ ਦਸਤਾਵੇਜ਼। ਅਸਥਾਈ ਨਿਵਾਸੀਆਂ ਨੂੰ CCB ਲਈ ਅਰਜ਼ੀ ਦੇਣ ਵੇਲੇ ਸਹਾਇਕ ਦਸਤਾਵੇਜ਼ ਜਿਵੇਂ ਕਿ ਉਹਨਾਂ ਦੇ ਇਮੀਗ੍ਰੇਸ਼ਨ ਪਰਮਿਟ ਦੀਆਂ ਕਾਪੀਆਂ, ਰਿਹਾਇਸ਼ ਦੀ ਮਿਆਦ ਦਾ ਸਬੂਤ ਪ੍ਰਦਾਨ ਕਰਨਾ ਚਾਹੀਦਾ ਹੈ। canada ਵਿੱਚ ਨਵੇਂ ਆਉਣ ਵਾਲਿਆਂ ਲਈ ਯੋਗਤਾ। canada ਵਿੱਚ ਨਵੇਂ ਆਏ ਹਾਲ ਹੀ ਵਿੱਚ ਪ੍ਰਵਾਸੀ ਸ਼ਰਨਾਰਥੀ ਸਮੇਤ CCB ਲਈ ਯੋਗ ਹੋ ਸਕਦੇ ਨੇ। ਰਿਹਾਇਸ਼ ਸਥਿਤੀ ਦੀ ਤੁਹਾਨੂੰ ਲਾਜ਼ਮੀ ਤੌਰ ਤੇ ਇੱਕ ਸਥਾਈ ਨਿਵਾਸੀ ਸੁਰੱਖਿਆ ਵਿਅਕਤੀ ਜਾਂ ਇੱਕ ਅਸਥਾਈ ਨਿਵਾਸੀ ਹੋਣਾ ਚਾਹੀਦਾ ਜੋ ਇੱਕ ਵੈਧ ਪਰਮਿਟ ਦੇ ਨਾਲ ਪਿਛਲੇ 18 ਮਹੀਨਿਆਂ ਤੋਂ canada ਵਿੱਚ ਰਹਿ ਰਿਹਾ। ਪਹੁੰਚਣ ਦੀ ਮਿਤੀ। ਅਪਲਾਈ ਕਰਦੇ ਸਮੇਂ ਤੁਹਾਨੂੰ canada ਵਿੱਚ ਪਹੁੰਚਣ ਦੀ ਮਿਤੀ ਅਤੇ ਤੁਹਾਡੀ ਇਮੀਗ੍ਰੇਸ਼ਨ ਸਥਿਤੀ ਪ੍ਰਦਾਨ ਕਰਨੀ ਚਾਹੀਦੀ ਹੈ। ਟੈਕਸ ਭਰਨਾ। ਜੇ ਭਾਵੇਂ ਤੁਸੀਂ ਹੁਣੇ ਆਏ ਹੋ, ਤੁਹਾਡੀ ਯੋਗਤਾ ਸਥਾਪਿਤ ਕਰਨ ਲਈ ਲਾਭ ਦੇ ਰਕਮ ਦੀ ਗਣਨਾ ਕਰਨ ਲਈ ਟੈਕਸ ਰਿਟਰਨ ਭਰਨਾ ਬਹੁਤ ਜ਼ਰੂਰੀ ਹੈ। ਨਵੇਂ ਆਉਣ ਵਾਲਿਆਂ ਲਈ ਅਰਜ਼ੀ ਦੀ ਪ੍ਰਕਿਰਿਆ। ਪੂਰਾ ਫਾਰਮ RC 60। ਨਵੇਂ ਆਉਣ ਵਾਲਿਆਂ ਨੂੰ Canada Child Benefits application form RC 60 ਭਰਨਾ ਚਾਹੀਦਾ ਅਤੇ ਇਮੀਗ੍ਰੇਸ਼ਨ ਸਥਿਤੀ ਅਤੇ ਰਿਹਾਇਸ਼ ਦੇ ਸਬੂਤ ਸਮੇਤ ਲੋੜੀਂਦੇ ਦਸਤਾਵੇਜ਼ ਪ੍ਰਦਾਨ ਕਰਨੇ ਚਾਹੀਦੇ ਨੇ। ਪਤੀ ਪਤਨੀ ਜਾਣਕਾਰੀ ਪ੍ਰਦਾਨ ਕਰੋ। ਜੇਕਰ ਲਾਗੂ ਹੋਵੇ ਤਾਂ ਆਪਣੇ ਜੀਵਨ ਸਾਥੀ ਜਾਂ ਫਿਰ ਕਾਮਨ ਲਾ ਪਾਰਟਨਰ ਬਾਰੇ ਜਾਣਕਾਰੀ ਸ਼ਾਮਲ ਕਰੋ, ਭਾਵੇਂ ਉਹ ਅਜੇ canada ਵਿੱਚ ਨਹੀਂ ਹਨ। ਸਹੀ ਦਸਤਾਵੇਜ਼, ਸਹਾਇਕ ਦਸਤਾਵੇਜ਼ ਜਮ੍ਹਾਂ ਕਰਾਓ। ਇਮੀਗ੍ਰੇਸ਼ਨ ਦਸਤਾਵੇਜ਼ ਦੀਆਂ ਕਾਪੀਆਂ, ਆਪਣੇ ਬੱਚਿਆਂ ਦੇ ਜਨਮ ਸਰਟੀਫਿਕੇਟ ਅਤੇ ਪਹਿਚਾਣ ਦੀ ਸਥਿਤੀ ਦੇ ਕੋਈ ਹੋਰ ਲੋੜੀਂਦੇ ਸਬੂਤ ਵੀ ਤੁਸੀਂ ਨੱਥੀ ਕਰੋ। ਨਵੇਂ ਆਉਣ ਵਾਲਿਆਂ ਨੂੰ canada ਵਿੱਚ ਪਹੁੰਚਣ ਦੇ ਨਾਲ ਹੀ ਤੁਰੰਤ ਲਾਭ ਪ੍ਰਦਾਨ ਕਰਨਾ ਸ਼ੁਰੂ ਕਰਨ ਲਈ ਅਰਜ਼ੀ ਦੇਣ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ। ਪ੍ਰੋਸੈਸਿੰਗ ਦੇ ਸਮੇਂ ਵੱਖੋ ਵੱਖਰੇ ਹੋ ਸਕਦੇ ਨੇ, ਇਸ ਲਈ ਐਪਲੀਕੇਸ਼ਨ ਤੁਸੀਂ ਲਾਭਦਾਇਕ ਜਲਦੀ ਦੇ ਸਕਦੇ ਹੋ। ਅਧਿਕਤਮ ਭੁਗਤਾਨ ਦੀ ਰਕਮ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ canada child benefit ਤੋਂ ਪ੍ਰਾਪਤ ਹੋਣ ਵਾਲੀ ਰਕਮ ਕਈ ਕਾਰਕਾਂ ਤੇ ਨਿਰਭਰ ਕਰਦੀ ਹੈ, ਜਿਸ ਵਿੱਚ ਤੁਹਾਡੇ ਪਰਿਵਾਰ ਦੀ ਕੁੱਲ ਆਮਦਨ, ਤੁਹਾਡੇ ਬੱਚਿਆਂ ਦੀ ਗਿਣਤੀ ਅਤੇ ਉਹਨਾਂ ਦੀ ਉਮਰ ਵੀ ਸ਼ਾਮਲ ਹੈ। ਨਵੇਂ adjust family net income threshold ਹੁਣ 7987 ਤੇ ਸੈੱਟ ਕੀਤੀ ਗਈ ਹੈ। ਇਸ ਤੋਂ ਘੱਟ ਕਮਾਈ ਵਾਲੇ ਪਰਿਵਾਰਾਂ ਨੂੰ ਵੱਧ ਤੋਂ ਵੱਧ ਲਾਭ ਮਿਲਦਾ ਹੈ, ਜਦੋਂ ਕਿ ਇਹ ਹੌਲੀ ਘਟਦਾ ਜਦ ਕਿ ਆਮਦਨ 7987 ਤੋਂ ਵੱਧ ਜਾਂਦੀ ਹੈ। 2024 ਦੇ 25 ਲਾਭ ਸਾਲ ਲਈ ਵੱਧ ਤੋਂ ਵੱਧ ਸਾਲਾਨਾ ਲਾਭ ਰਾਸ਼ੀ ਦੇ ਬਾਰੇ ਵੀ ਗੱਲਬਾਤ ਕਰ ਲਈਏ। 6 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਪ੍ਰਤੀ ਬੱਚਾ 7787 ਤੱਕ ਤੇ 6 ਤੋਂ 17 ਸਾਲ ਦੀ ਉਮਰ ਦੇ ਬੱਚਿਆਂ ਲਈ ਪ੍ਰਤੀ ਬੱਚਾ 6570 ਤੱਕ। ਤੇ ਉੱਥੇ ਹੀ ਚਾਈਲਡ ਡਿਸੇਬਿਲਿਟੀ ਬੈਨੀਫਿਟ CDB। ਜੇਕਰ ਤੁਹਾਡਾ ਬੱਚਾ ਡਿਸੇਬਲ ਟੈਕਸ ਕ੍ਰੈਡਿਟ ਲਈ ਯੋਗ ਹੈ, ਤਾਂ ਤੁਸੀਂ ਪ੍ਰਤੀ ਯੋਗ ਬੱਚੇ ਦੇ ਸਾਲਾਨਾ 3322 ਤੱਕ ਵਾਧੂ ਪ੍ਰਾਪਤ ਕਰ ਸਕਦੇ ਹੋ। ਆਮਦਨੀ ਥ੍ਰੈਸ਼ਹੋਲਡ: ਲਾਭ ਦੀ ਰਕਮ ਘਟਦੀ ਜਾਂਦੀ ਹੈ ਕਿਉਂਕਿ ਪਰਿਵਾਰਾਂ ਦੀ ਕੁੱਲ ਆਮਦਨ ਕੁਝ ਹੱਦ ਤੱਕ ਵੱਧ ਜਾਂਦੀ ਹੈ। ਵੱਧ ਆਮਦਨ ਵਾਲੇ ਪਰਿਵਾਰਾਂ ਨੂੰ ਇਸ ਅਨੁਸਾਰ ਰਕਮਾਂ ਪ੍ਰਾਪਤ ਹੋਣਗੀਆਂ। ਸਤੰਬਰ 2024 ਵਿੱਚ ਆਉਣ ਵਾਲੀ ਨਵੀਂ ਭੁਗਤਾਨ ਮਿਤੀ। ਸਤੰਬਰ 2024 ਲਈ canada child benefit ਦਾ ਭੁਗਤਾਨ 20 ਸਤੰਬਰ 2024 ਨੂੰ ਜਾਰੀ ਕੀਤਾ ਜਾਵੇਗਾ। ਭੁਗਤਾਨ ਆਮ ਤੌਰ ਤੇ ਹਰ ਮਹੀਨੇ ਦੀ 20 ਤਰੀਕ ਨੂੰ ਕੀਤੇ ਜਾਂਦੇ ਨੇ, ਜਿਸ ਨਾਲ ਕੈਨੇਡਾ ਭਰ ਵਿੱਚ ਪਰਿਵਾਰਾਂ ਲਈ ਬਿਹਤਰ ਅਤੇ ਸਮੇਂ ਸਿਰ ਸਹਾਇਤਾ ਯਕੀਨੀ ਬਣਾਈ ਜਾ ਸਕੇ। ਭੁਗਤਾਨ ਵਿਧੀਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਡਾਇਰੈਕਟ ਡਿਪਾਜ਼ਿਟ, ਭੁਗਤਾਨ ਮਿਤੀ ਤੇ ਤੁਹਾਡੇ ਬੈਂਕ ਖਾਤੇ ਵਿੱਚ ਸਿੱਧੇ ਜਮ੍ਹਾਂ ਕੀਤੇ ਫੰਡਾਂ ਦੇ ਨਾਲ ਸਭ ਪ੍ਰਭਾਵਸ਼ਾਲੀ ਤਰੀਕੇ ਨੇ। ਚੈੱਕ ਡਾਕ ਰਾਹੀਂ ਭੇਜ ਦਿੱਤਾ ਜਾਂਦਾ ਅਤੇ ਜਾਰੀ ਹੋਣ ਦੀ ਮਿਤੀ ਤੋਂ ਬਾਅਦ ਪਹੁੰਚਣ ਵਿੱਚ ਕਈ ਦਿਨ ਲੱਗ ਸਕਦੇ ਨੇ। ਸਮੇਂ ਸਿਰ ਭੁਗਤਾਨ ਯਕੀਨੀ ਬਣਾਉਣਾ, ਜਾਣਕਾਰੀ ਅਪਡੇਟ ਕਰੋ। ਦੇਰੀ ਤੋਂ ਬਚਣ ਲਈ ਆਪਣੇ ਨਿੱਜੀ ਅਤੇ ਬੈਂਕਿੰਗ ਜਾਣਕਾਰੀ ਨੂੰ CRA ਨਾਲ ਅਪਡੇਟ ਰੱਖੋ। ਟੈਕਸ ਤੁਰੰਤ ਫਾਈਲ ਕਰੋ। ਤੁਹਾਡਾ ਲਾਭ ਭੁਗਤਾਨਾਂ ਦੀ ਗਣਨਾ ਕਰਨ ਵਿੱਚ ਜਾਰੀ ਰੱਖਣ ਲਈ ਸਾਲਾਨਾ ਟੈਕਸ ਫਾਈਲ ਕਰਨਾ ਬੜਾ ਜ਼ਰੂਰੀ ਹੈ। Ontario trillium benefit OTB ਪ੍ਰਭਾਵਸ਼ਾਲੀ, ਜਿੱਥੇ ontario trillium benefit ਵਿੱਚ ਸੂਬਾਈ ਲਾਭ ਜੋ ਤਿੰਨ ਵੱਖੋ ਵੱਖਰੀ ਕੈਟਾਗਰੀਆਂ ਦੇ ਵਿੱਚ ਇੱਕ ਮਹੀਨੇ 'ਚ ਭੁਗਤਾਨ ਦੇ ਨਾਲ ਜੋੜਦਾ, ontario ਵਿੱਚ ਘੱਟੋ ਘੱਟ ਤੇ ਮੱਧਮ ਆਮਦਨੀ ਵਾਲੇ ਵਿਅਕਤੀਆਂ ਅਤੇ ਪਰਿਵਾਰਾਂ ਨੂੰ ਵਿੱਤੀ ਰਾਹਤ ਪ੍ਰਦਾਨ ਕਰਨ ਲਈ ਇਹ ਇੱਕ ਖਾਸ ਚੀਜ਼ ਹੈ। Ontario sale tax credit OSTC ਵਸਨੀਕਾਂ ਦੁਆਰਾ ਅਦਾ ਕੀਤੇ ਵਿਕਰੀ ਟੈਕਸ ਨੂੰ ਆਫਸੈਟ ਕਰਨ ਵਿੱਚ ਮਦਦ ਕਰਦਾ। Ontario Energy and Property Tax Credit ਊਰਜਾ ਦੇ ਖਰਚਿਆਂ ਅਤੇ ਪ੍ਰਾਪਰਟੀ ਟੈਕਸਾਂ ਵਿੱਚ ਸਹਾਇਤਾ ਕਰਦਾ ਹੈ। ਉੱਤਰੀ ontario ਐਨਰਜੀ ਕ੍ਰੈਡਿਟ ਉੱਤਰੀ ontario ਦੇ ਵਸਨੀਕਾਂ ਨੂੰ ਉੱਚ ਊਰਜਾ ਲਾਗਤਾਂ ਦੇ ਨਾਲ ਸਹਾਇਤਾ ਕਰਦਾ ਹੈ। OTB ਦਾ ਪ੍ਰਬੰਧਨ ontario ਸਰਕਾਰ ਤਰਫੋਂ CRA ਦੁਆਰਾ ਕੀਤਾ ਜਾਂਦਾ ਅਤੇ ਜ਼ਰੂਰੀ ਜੀਵਨ ਖਰਚਿਆਂ ਦੇ ਵਿੱਤੀ ਬੋਝ ਨੂੰ ਘਟਾਉਣ ਲਈ ਵੀ ਤਿਆਰ ਕੀਤਾ ਜਾਂਦਾ। ਯੋਗਤਾ ਦੀ ਗੱਲ ਕੀਤੀ ਜਾਵੇ ਤਾਂ ontario trillium benefit ਦੀ ਯੋਗਤਾ ਵੱਖ-ਵੱਖ ਕਾਰਕਾਂ ਤੇ ਨਿਰਭਰ ਕਰਦੀ ਹੈ, ਜਿਸ ਵਿੱਚ ਆਮਦਨੀ ਤੇ ਰਿਹਾਇਸ਼ ਸਥਿਤੀ ਅਤੇ ਰਹਿਣ ਦੀਆਂ ਖਾਸ ਸਥਿਤੀਆਂ ਸ਼ਾਮਲ ਕੀਤੀਆਂ ਗਈਆਂ ਨੇ। ਇੱਥੇ ਅਸਥਾਈ ਨਿਵਾਸੀਆਂ ਅਤੇ ਆਉਣ ਵਾਲਿਆਂ ਲਈ ਵਿਚਾਰਾਂ ਦੇ ਨਾਲ ਆਮ ਯੋਗਤਾ ਮਾਪਦੰਡ ਤੇ ਇੱਕ ਡੂੰਘਾਈ ਤੇ ਨਜ਼ਰ ਮਾਰੀਏ। ਆਮ ਯੋਗਤਾ ਮਾਪਦੰਡ ਦੀ ਗੱਲ ਕੀਤੀ ਜਾਵੇ ਤਾਂ ਰੈਜ਼ੀਡੈਂਸੀ, ਤੁਹਾਡਾ ਪਿਛਲੇ ਸਾਲ 31 ਦਸੰਬਰ ਨੂੰ ontario ਵਿੱਚ ਨਿਵਾਸੀ ਹੋਣਾ ਲਾਜ਼ਮੀ ਹੈ। ਟੈਕਸ ਫਾਈਲਿੰਗ ਯੋਗਤਾ ਦਾ ਮੁਲਾਂਕਣ ਕਰਨ ਲਈ ਤੁਹਾਨੂੰ ਆਪਣਾ ਨਿੱਜੀ ਆਮਦਨ ਟੈਕਸ ਅਤੇ ਲਾਭ ਰਿਟਰਨ ਦਾਇਰ ਕਰਨਾ ਚਾਹੀਦਾ। ਉਮਰ ਅਤੇ ਆਮਦਨ ਯੋਗਤਾ ਅਤੇ ਰਕਮਾਂ ਤੁਹਾਡੀ ਉਮਰ, ਪਰਿਵਾਰਕ ਸਥਿਤੀ ਅਤੇ ਐਡਜਸਟ ਪਰਿਵਾਰਕ ਕੁੱਲ ਆਮਦਨ ਦੇ ਆਧਾਰ ਤੇ ਨਿਰਧਾਰਤ ਕੀਤੀ ਜਾਂਦੀ ਹੈ। ਹਰੇਕ ਕ੍ਰੈਡਿਟ ਲਈ ਖਾਸ ਸ਼ਰਤ। OSTC 19 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਵਿਅਕਤੀ, ਜੀਵਨ ਸਾਥੀ ਕਾਮਨ ਲਾ ਪਾਰਟਨਰ ਵਾਲੇ ਆਪਣੇ ਬੱਚਿਆਂ ਦੇ ਨਾਲ ਰਹਿ ਰਹੇ ਮਾਤਾ ਪਿਤਾ ਲਈ ਉਪਲਬਧ ਹੈ ਤੇ OEPTC property tax ਜਾਂ ਕਿਰਾਏ ਦੇ ਭੁਗਤਾਨ ਦੀ ਲੋੜ ਹੁੰਦੀ ਹੈ। ਜੇਕਰ ਕਿਸੇ ਰਿਜ਼ਰਵ ਦੇ ਅੰਦਰ ਤੁਸੀਂ ਰਹਿੰਦੇ ਹੋ ਤਾਂ ਊਰਜਾ ਖਰਚਿਆਂ ਦਾ ਭੁਗਤਾਨ ਦੀ ਵੀ ਤੁਹਾਨੂੰ ਜ਼ਰੂਰਤ ਹੋਵੇਗੀ। ਸੋ ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੀ ਦੁਨੀਆ ਤਮਾਮ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।